ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਭਾਰਤ ਅਮਰੀਕਾ ਦੀ ਜਿਹੜੀ ਟ੍ਰੇਡ ਡੀਲ ਹੋਈ ਹੈ, ਉਸ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਆ ਜਾਂਦੀ ਹੈ। ਕੱਲ੍ਹ ਅਮਰੀਕਾ ਦੇ ਵਾਈਟ ਹਾਊਸ ਤੋਂ, ਰਾਸ਼ਟਰਪਤੀ ਦੇ ਘਰ ਤੋਂ ਇੱਕ ਫੈਕਟ ਸ਼ੀਟ, ਯਾਨੀ ਸੱਚਾਈ ਵਾਲੀ ਇੱਕ ਸ਼ੀਟ ਜਾਰੀ ਕੀਤੀ ਗਈ ਹੈ। ਉਹ ਸ਼ੀਟ ਦੇ ਵਿੱਚ ਜਿਹੜਾ ਪਹਿਲਾਂ 6 ਫਰਵਰੀ ਨੂੰ ਸਾਂਝਾ ਬਿਆਨ ਕਹਿ ਕੇ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਸੀਗਾ ਕਿ ਭਾਰਤ ਅਮਰੀਕਾ ਦੀਆਂ ਉਦਯੋਗਿਕ ਚੀਜ਼ਾਂ, ਬਹੁਤ ਸਾਰੇ ਭੋਜਨ ਤੇ ਖੇਤੀਬਾੜੀ ਪਦਾਰਥ, ਉਪਜਾਂ ਸਮੇਤ ਇਹ ਮੰਗਾਊਗਾ ਵਗੈਰਾ। ਤੇ ਹੁਣ ਖੇਤੀਬਾੜੀ ਉਪਜਾਂ ਸਮੇਤ ਕੁਝ ਦਾਲਾਂ ਦੇ, ਹੁਣ ਆਹ ਸਮੇਤ ਕੁਝ ਦਾਲਾਂ ਦੇ ਸ਼ਬਦ ਜਿਹੜਾ ਹੈ, ਇਹ ਨਵਾਂ ਪਾ ਦਿੱਤਾ ਪਹਿਲੇ ਸਟੇਟਮੈਂਟ ਦੇ ਵਿੱਚ, ਪਹਿਲੇ ਬਿਆਨ ਦੇ ਵਿੱਚ। ਤੇ ਜਦ ਕਿ 8 ਫਰਵਰੀ ਨੂੰ ਜਿਹੜਾ ਦੇਸ਼ ਦਾ ਖੇਤੀਬਾੜੀ ਮੰਤਰੀ ਹੈ, ਸ਼ਿਵਰਾਜ ਸਿੰਘ ਚੌਹਾਨ, ਉਸ ਨੇ ਜਿਹੜੀਆਂ ਲਿਸਟਾਂ ਪੜ੍ਹੀਆਂ ਵੀ ਆਹ ਚੀਜ਼ ਵੀ ਸ਼ਾਮਲ ਨਹੀਂ ਹੋਊ, ਆਹ ਵੀ ਸ਼ਾਮਲ ਨਹੀਂ ਹੋਊ, ਆਹ ਵੀ ਸ਼ਾਮਲ ਨਹੀਂ ਹੋਊ, ਉਹਦੇ ਵਿੱਚ ਉਹ ਦਾਲਾਂ ਦਾ ਨਾਂ ਲੈ ਰਿਹਾ ਹੈ ਵੀ ਦਾਲਾਂ ਅਮਰੀਕਾ ਤੋਂ ਨਹੀਂ ਮੰਗਾਈਆਂ ਜਾਣਗੀਆਂ। ਸੋ ਇਹਦਾ ਮਤਲਬ ਹੈ ਵੀ ਜਿਹੜਾ ਭਾਰਤ ਨੇ ਸਮਝੌਤਾ ਕੀਤਾ ਹੈ, ਉਹਦੇ 'ਚ ਭਾਰਤ ਨੇ ਤਾਂ ਕੀਤਾ ਹੀ ਨਹੀਂ, ਜੋ ਅਮਰੀਕਾ ਨੇ ਕਹਿਤਾ ਇਹਨਾਂ ਨੇ ਚੱਕ ਕੇ ਉਹਦੇ ਤੇ ਦਸਤਖਤ ਕਰ ਦਿੱਤੇ ਹੈ। ਇਹ ਸਾਡੇ ਦੇਸ਼ ਦੀ ਜਿਹੜੀ ਆਪਣੀ ਪ੍ਰਭੂਸੱਤਾ ਹੈ, ਉਹਦੇ ਲਈ ਬਹੁਤ ਬੜਾ ਖਤਰਾ ਹੈ ਤੇ ਭਾਰਤ ਸਰਕਾਰ ਦੇਸ਼ ਦੇ ਲੋਕਾਂ ਦੇ ਹਿੱਤਾਂ ਨੂੰ ਬਚਾਉਣ ਦੇ ਵਿੱਚ ਬੁਰੀ ਤਰ੍ਹਾਂ ਨਾਲ ਨਾਕਾਮ ਹੋਈ ਹੈ। ਅਗਲੀ ਗੱਲ ਵਿੱਚ ਇਹ ਵੀ ਪਤਾ ਲੱਗੀ ਹੈ ਵੀ ਜਿਹੜੀਆਂ ਚੀਜ਼ਾਂ ਉੱਥੋਂ ਆਉਣੀਆਂ ਨੇ, ਜਿਵੇਂ ਸੋਇਆਬੀਨ ਦਾ ਤੇਲ ਆਉਣਾ ਹੈ, DDGs ਆਉਣੇ ਹੈ, ਉਹਦੇ ਤੇ ਬਹਿਸ ਜਿਹੜੀ ਹੈ, ਜਿਹੜੇ ਐਕਸਪਰਟ ਵਿਗਿਆਨੀ ਨੇ, ਉਹ ਇਹ ਦੱਸ ਰਿਹਾ ਵੀ ਜਿਹੜੀਆਂ ਉੱਧਰ ਇਹ ਫਸਲਾਂ ਸੋਇਆਬੀਨ ਤੇ ਆਹ ਜਿਹੜੀਆਂ ਬਾਕੀ ਚੀਜ਼ਾਂ ਨੇ, ਉਹ ਜਿਵੇਂ ਆਹ ਦੂਜਾ ਮੱਕੀ ਹੈ ਤੇ ਹੋਰ ਹੈ, ਉਹ GM crops ਹੈ, ਜੈਨੇਟਿਕਲੀ ਮੋਡੀਫਾਈਡ ਕ੍ਰੌਪਸ ਹੈ। ਭਾਰਤ ਦੇ ਅੰਦਰ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੇ ਉੱਤੇ ਪਾਬੰਦੀ ਹੈ, ਇਹ ਨਹੀਂ ਹੈ। ਕੱਲੀ ਕਪਾਹ ਹੈ ਜਿਹੜੀ ਇੱਥੇ ਬਣਦੀ ਹੈ GM ਤੌਰ ਤੇ, ਜਿਹਨੂੰ ਆਪਾਂ BT cotton ਕਹਿੰਦੇ ਹਾਂ। ਸੋ ਉਹ ਜਿਹੜੀਆਂ GMs ਨੇ, ਉਹ ਸਾਡੇ ਜਿਹੜਾ ਜੀਨ ਸਿਸਟਮ ਹੈ ਸਾਡੇ ਮਨੁੱਖਾਂ ਦਾ, ਉਹਦੇ ਵਿੱਚ ਐਂਟਰ ਕਰਦੀਆਂ ਨੇ, ਪਸ਼ੂਆਂ ਪੰਛੀਆਂ ਦੇ ਵਿੱਚ ਐਂਟਰ ਕਰਦੀਆਂ ਨੇ। ਜਿਹੜੇ ਉਹ DDG ਉੱਥੋਂ ਆਉਣੇ ਹੈ, ਡਰਾਈਡ ਜਿਹੜੇ ਹੈਗੇ ਹੈ ਡਿਸਟਿਲਡ ਗ੍ਰੇਨਸ ਜਿਨ੍ਹਾਂ ਨੂੰ ਕਹਿੰਦੇ ਹੈ, ਜਾਣੀ ਜੇ ਮੱਕੀ ਹੈ, ਮੱਕੀ ਦੇ ਵਿੱਚੋਂ ਉਹ ਇਥਾਨੋਲ ਤਾਂ ਕੱਢ ਲਿਆ ਜਿਹੜਾ ਉਹਨਾਂ ਨੂੰ ਚਾਹੀਦਾ ਹੈ, ਬਾਕੀ ਜਿਹੜੀਆਂ ਚੀਜ਼ਾਂ ਸੋਲਿਡ ਬਚ ਗਈਆਂ, ਉਹਨਾਂ ਨੂੰ ਉਹ ਡਰਾਈ ਕਰਕੇ, ਡਿਸਟਿਲ ਕਰਕੇ ਗ੍ਰੇਨ ਸਾਡੇ ਇੱਥੇ ਭੇਜਣਗੇ, ਜਿਹੜਾ ਕਿ ਪਸ਼ੂ ਖਾਣਗੇ, ਜਿਹੜਾ ਕਿ ਮੁਰਗੀਆਂ ਖਾਣਗੀਆਂ, ਉਹਨਾਂ ਦਾ ਖਾਣਾ ਦਾਣਾ ਹੋਊਗਾ। ਕਹਿੰਦੇ ਵੀ ਉਹ ਬੜਾ ਸਸਤਾ ਹੋ ਜਾਊਗਾ।
ਤੇ ਉਹ ਜਿਹੜੀ ਡੰਪ ਕਰ ਰਹੇ ਆ ਸਾਡੇ ਚੀਜ਼, ਉਹਦੇ ਰਾਹੀਂ ਉਹ ਖੁਰਾਕ ਦੇ ਵਿੱਚ ਆ ਕੇ ਸਾਡੇ ਸਾਰੇ ਮਨੁੱਖਾਂ ਦੀਆਂ ਸਿਹਤਾਂ ਨਾਲ ਖਿਲਵਾੜ ਕਰੂਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਜਿਹੜੀ ਡੀਲ ਸਮੁੱਚੇ ਤੌਰ ਤੇ ਹੈ, ਇਹ ਭਾਰਤ ਦੇ ਲੋਕਾਂ ਦਾ ਜਿਹੜਾ ਹੈ ਕਬਾੜਾ ਕਰਨ ਵਾਲੀ ਡੀਲ ਹੈ। ਸੋ ਦੇਸ਼ ਦੇ ਲੋਕਾਂ ਨੂੰ ਇਹਦੇ ਵਿਰੁੱਧ ਡਟ ਕੇ ਖੜ੍ਹ ਜਾਣਾ ਚਾਹੀਦਾ ਹੈ। ਤੇ ਅਗਲੀ ਗੱਲ ਇਹ ਵੀ ਹੈ ਵੀ ਜਿਹੜੀਆਂ ਦਾਲਾਂ ਅਸੀਂ ਮੰਗਾਉਂਦੇ ਹਾਂ, ਭਾਰਤ ਦੇ ਲੋਕ ਕਿਸਾਨ ਜਿਹੜੇ ਮੰਗ ਕਰਦੇ ਆ ਵੀ ਤੁਸੀਂ ਸਾਨੂੰ ਜਿਹੜੀਆਂ 23 ਫਸਲਾਂ ਅਨਾਉਂਸ ਕਰਦੇ ਹੋ, ਸਾਰਿਆਂ ਦੇ ਉੱਤੇ MSP ਦੇ ਕਾਨੂੰਨ ਦੀ ਗਰੰਟੀ ਦਾ ਕਾਨੂੰਨ ਬਣਾਓ। ਉਹ ਬਣਾਉਣ ਦੀ ਬਜਾਏ ਦਾਲਾਂ ਦੇ ਉੱਤੇ ਪੈਸਾ ਬਹੁਤ ਵੱਡੀ ਪੱਧਰ ਦੇ ਉੱਤੇ ਖਰਚਿਆ ਜਾ ਰਿਹਾ ਹੈ ਤੇ ਹੁਣ ਬਿਨਾਂ ਕਿਸੇ ਟੈਰਿਫ ਤੋਂ ਜਾਂ ਥੋੜ੍ਹੇ ਟੈਰਿਫ ਨਾਲ ਦਾਲਾਂ ਇੱਥੇ ਆਉਣਗੀਆਂ। ਸੋ ਅੱਗੇ ਦਾਲਾਂ ਦੇ ਉੱਤੇ 10% ਡਿਊਟੀ ਅਸੀਂ ਲਾਉਂਦੇ ਹਾਂ, ਹੁਣ ਜਾਂ ਤਾਂ ਉਹਨੂੰ ਘਟਾ ਕੇ 2-3% ਕਰਨਗੇ ਜਾਂ ਜ਼ੀਰੋ ਕਰਨਗੇ। ਸੋ ਇਹ ਇੱਕ ਅਗਲ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਜੇ ਪਾਸੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਗਮਾਡਾ, ਜਿਹਨੂੰ Greater Mohali Area Development Authority ਕਹਿੰਦੇ ਹੈ, ਉਸ ਨੂੰ ਕੱਲ੍ਹ 25,000 ਰੁਪਏ ਜੁਰਮਾਨਾ ਲਾਇਆ ਤੇ ਉਹਨੇ ਜਿਹੜਾ ਉੱਥੇ ਦਾ ਏਰੀਆ ਹੈਗਾ ਸਿਸਵਾਂ ਦਾ ਇਲਾਕਾ, ਉਦੋਂ ਜੰਗਲਾਤ ਏਰੀਆ, ਉਸ ਦੇ ਬਾਰੇ 'ਚ ਉਹਨਾਂ ਨੂੰ ਹਦਾਇਤਾਂ ਕਰੀਆਂ ਗਈਆਂ ਸੀ ਕੋਰਟ ਵੱਲੋਂ ਤੇ ਜਿਹੜਾ ਉਹਨਾਂ ਨੇ ਐਫੀਡੈਵਿਟ ਦਿੱਤਾ ਕੋਰਟ ਦੇ ਵਿੱਚ, ਕੋਰਟ ਨੇ ਉਸ ਐਫੀਡੈਵਿਟ ਨੂੰ ਰੱਦੀ ਦੀ ਟੋਕਰੀ ਸਿੱਟਤਾ ਵੀ ਨਹੀਂ, ਦੁਬਾਰਾ ਐਫੀਡੈਵਿਟ ਲੈ ਕੇ ਆਓ, ਤੁਸੀਂ ਐਵੇਂ ਗੱਲਾਂ ਉੱਤੋਂ ਹੋਰ ਕਰ ਰਹੇ ਹੋ, ਸਾਨੂੰ ਦੱਸੋ ਵੀ ਤੁਸੀਂ ਹੁਣ ਤੱਕ ਕੀ ਐਕਸ਼ਨ ਪਲਾਨ ਲਿਆ, ਜਿਹੜੀ ਉੱਥੇ ਗੈਰ ਕਾਨੂੰਨੀ ਜਿਹੜੀਆਂ ਕਬਜ਼ੇ ਹੋਏ ਹੋਏ ਹੈ ਉਹਨਾਂ ਦਾ ਤੁਸੀਂ ਕੀ ਕਰ ਰਹੇ ਹੋ ਵਗੈਰਾ, ਇਹ ਦੱਸੋ। ਇਹ ਭਾਰਤ ਸਰਕਾਰ ਤੇ ਗਮਾਡਾ ਦੇ ਉੱਤੇ ਇੱਕ ਕਰਾਰਾ ਥੱਪੜ ਵੀ ਹੈ ਨਾਲ ਦੀ ਨਾਲ। ਅਗਲੀ ਗੱਲ ਇਹ ਹੈ ਕਿ ਕੱਲ੍ਹ ਰਾਜ ਸਭਾ ਦੇ ਵਿੱਚ BJP ਦੇ ਇੱਕ ਮੈਂਬਰ ਜਿਹੜੇ ਹੈ ਸਮੀਕ ਭੱਟਾਚਾਰੀਆ, ਉਹਨਾਂ ਨੇ ਕਲਕੱਤੇ ਦੇ ਇੱਕ ਏਰੀਏ ਦਾ ਨਾਂ ਲਿਆ ਜਿੱਥੇ ਕਿ ਉਹਦੇ ਕਹਿਣ ਅਨੁਸਾਰ ਉਹ ਕੁਝ ਲੋਕਾਂ ਨੇ ਦੱਬਿਆ ਹੋਇਆ ਤੇ ਉਸ ਨੂੰ ਮਿੰਨੀ ਪਾਕਿਸਤਾਨ ਕਿਹਾ ਜਾਂਦਾ ਹੈ। ਸੋ ਇਹ ਜਾਣੀ ਪੰਜਾਬ ਭਾਰਤੀ ਜਨਤਾ ਪਾਰਟੀ ਵਾਲੇ ਜਦੋਂ ਅਜਿਹੇ ਸ਼ਬਦ ਵਰਤਦੇ ਆ, ਇੱਕ ਇਕੱਲੀ ਨਫ਼ਰਤ ਹੀ ਨਹੀਂ ਫੈਲਾਉਂਦੇ, ਉਹ ਕਈ ਚੀਜ਼ਾਂ ਅਜਿਹੀਆਂ ਦੇਸ਼ ਵਿਰੋਧੀ ਵੀ ਕਰਦੇ ਆ। ਹਾਲਾਂਕਿ TMC ਨੇ ਕੱਲ੍ਹ ਜਿਹੜਾ ਨੋ ਕੌਨਫੀਡੈਂਸ ਮੋਸ਼ਨ ਦਾ ਨੋਟਿਸ ਦਿੱਤਾ ਹੈ ਓਮ ਪ੍ਰਕਾਸ਼ ਬਿਰਲਾ ਦੇ, ਓਮ ਬਿਰਲਾ ਦੇ ਖਿਲਾਫ, ਸਪੀਕਰ ਦੇ ਖਿਲਾਫ, ਉਹਦੇ 'ਚ TMC ਸ਼ਾਮਲ ਨਹੀਂ ਹੋਈ, ਪਰ ਜਦੋਂ ਮਿੰਨੀ ਪਾਕਿਸਤਾਨ ਕਿਹਾ ਤਾਂ ਉਹਨਾਂ ਨੇ ਇਤਰਾਜ਼ ਵੀ ਕਰਿਆ ਤੇ ਉਹ ਉੱਠ ਕੇ ਚਲੇ ਗਏ। ਇਹ TMC ਦੇ ਉੱਤੇ ਵੀ ਸੋਚਣ ਦੀ ਲੋੜ ਹੈ ਵੀ ਉਹ ਕਰਦੀ ਕੀ ਹੈ। ਇੱਕ ਪਾਸੇ BJP ਦੇ ਨਾਲ ਖੜ੍ਹਦੀ ਹੈ, ਇੱਕ ਪਾਸੇ BJP ਦੇ ਖਿਲਾਫ ਵਾਕਆਊਟ ਵੀ ਕਰਦੀ ਹੈ। ਕੱਲ੍ਹ ਜਿਹੜਾ ਲੋਕ ਸਭਾ ਦੇ ਵਿੱਚ ਜਿਹੜਾ ਸਪੀਕਰ ਹੈ ਉਸ ਦੇ ਉੱਤੇ ਤਿੰਨ ਚਾਰ ਗੱਲਾਂ ਕਰਕੇ ਨੋ ਕੌਨਫੀਡੈਂਸ ਦਾ ਮੋਸ਼ਨ ਦੇ ਦਿੱਤਾ ਹੈ, ਇੱਕ ਨੋਟਿਸ ਦੇ ਦਿੱਤਾ ਹੈ ਵੀ ਉਹਦੇ ਤੇ ਸਾਨੂੰ ਵਿਸ਼ਵਾਸ ਨਹੀਂਗਾ। ਹੁਣ ਉਹਦੇ 'ਚ ਇੱਕ ਤਾਂ ਰਾਹੁਲ ਗਾਂਧੀ ਨੂੰ ਨਾ ਮਿਲਣ ਦਾ ਸਵਾਲ ਹੈ, ਦੂਜਾ 8 ਬੰਦੇ ਜਿਹੜੇ ਹੈ, ਜਿਹਦੇ 'ਚ 7 ਕਾਂਗਰਸ ਦੇ ਹੈ, ਉਹਨਾਂ ਨੂੰ ਸਸਪੈਂਡ ਕਰਿਆ ਹੋਇਆ ਸਾਰੇ ਸੈਸ਼ਨ ਲਈ, ਉਹ ਮੁੱਦਾ ਹੈ। ਤੀਜਾ ਇਹ ਹੈ ਵੀ ਓਮ ਬਿਰਲਾ ਨੇ ਆਪਣੇ ਤੌਰ ਤੇ ਹੀ ਕਹਿ ਦਿੱਤਾ ਵੀ ਪ੍ਰਧਾਨ ਮੰਤਰੀ ਨੇ ਜਿਹੜੇ ਜਵਾਬ ਦੇਣੇ ਸੀ ਲੋਕ ਸਭਾ ਦੇ ਵਿੱਚ ਬਹਿਸ ਦੇ ਉੱਤੇ, ਉਹਦੇ ਜਵਾਬ ਦੇਣ ਤੋਂ ਮੈਂ ਰੋਕਤਾ, ਕਿਉਂਕਿ ਉਹਦੇ ਲਈ ਕੋਈ ਬਹੁਤ ਵੱਡਾ ਬਖੇੜਾ ਖੜ੍ਹਾ ਹੋ ਸਕਦਾ ਸੀਗਾ, ਕਿਉਂਕਿ ਔਰਤ ਮੈਂਬਰਾਂ ਉੱਧਰਲੀ ਸੀਟ ਦੇ ਕੋਲ ਖੜ੍ਹੀਆਂ ਸੀਗੀਆਂ। ਇਹ ਆਪਣੇ ਆਪ 'ਚ ਹੀ ਬੇਸ਼ਰਮੀ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਜੇ ਲੋਕ ਸਭਾ ਦੇ ਵਿੱਚ ਵੀ ਸੇਫ ਨਹੀਂ ਤਾਂ ਹੋਰ ਕਿੱਥੇ ਸੇਫ ਹੋਊ ਤੇ ਬਾਕੀ ਦੁਨੀਆ ਕਿੱਥੇ ਸੇਫ ਹੋਊਗਾ, ਸਾਡਾ ਭਾਰਤ ਕਿੱਥੇ ਸੇਫ ਹੋਊਗਾ? ਸੋ ਇਹ ਜਿਹੜਾ ਹੈ, ਇਹ ਵੀ ਉਹਦਾ ਆਪਣੇ ਆਪ 'ਚ ਓਮ ਬਿਰਲੇ ਦੇ ਖਿਲਾਫ ਇੱਕ ਗੱਲ ਹੈਗੀ ਹੈ। ਅਸੀਂ ਚਾਹੇ ਸਾਨੂੰ ਪਤਾ ਹੈ ਵੀ ਉਸ ਜੇ ਨੋ ਕੌਨਫੀਡੈਂਸ ਮੋਸ਼ਨ ਹੋ ਵੀ ਜਾਂਦਾ ਹੈ ਤਾਂ ਉਹਦੇ 'ਚ ਉਹ ਪਾਸ ਨਹੀਂ ਹੋਣਾ, ਕਿਉਂਕਿ ਉਹਨਾਂ ਦੀ ਗਿਣਤੀ ਥੋੜ੍ਹੀ ਹੈ। ਪਰ ਤਾਂ ਵੀ ਇੱਕ ਗੱਲ ਹੈ ਵੀ ਤੂੰ ਜਿਹੜਾ ਤੇਰੇ ਇੱਥੇ ਸੀਟ ਤੇ ਬੈਠਣਾ ਹੈਗਾ, ਤੂੰ ਆਪਣੀ ਸੀਟ ਨਾਲ ਇਨਸਾਫ ਨਹੀਂ ਕਰ ਰਿਹਾ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਸੁਪਰੀਮ ਕੋਰਟ ਨੇ ਕੱਲ੍ਹ ਕੇਂਦਰ ਸਰਕਾਰ ਨੂੰ ਪੁੱਛਿਆ ਵੀ ਜਿਹੜੇ ਅੱਡ-ਅੱਡ ਥਾਵਾਂ ਤੋਂ ਬੱਚੇ ਗੁੰਮ ਹੋ ਰਹੇ ਹੈ, ਬਹੁਤ ਵੱਡੀ ਗਿਣਤੀ ਹੈ ਤੇ ਉਹ ਕਿਹਾ ਜਾਂਦਾ ਵੀ ਹਰ ਮਿੰਟ 'ਚ 8 ਬੱਚੇ ਗੁੰਮ ਹੋ ਜਾਂਦੇ ਆ ਦੇਸ਼ ਦੇ ਵਿੱਚ। ਨਵੰਬਰ 'ਚ ਇੱਕ ਰਿਪੋਰਟ ਛਪੀ ਸੀ ਤੇ ਦਸੰਬਰ ਦੇ ਵਿੱਚ ਉਹਨਾਂ ਨੇ ਇੱਕ ਜਿਹੜੀ PIL ਪਾਈ ਹੋਈ ਹੈ NGO ਨੇ, ਗੁੜੀਆ ਸਵੈਮ ਸੇਵੀ ਸੰਸਥਾਨ ਵੱਲੋਂ, ਉਸ PIL ਦੇ ਸਬੰਧ 'ਚ ਜਿਹੜਾ ਹੈ 9 ਦਸੰਬਰ ਨੂੰ ਕਿਹਾ ਸੀ ਵੀ ਤੁਸੀਂ ਪਿਛਲੇ 6 ਸਾਲਾਂ ਦਾ ਡਾਟਾ ਲੈ ਕੇ ਆਓ, ਬੱਚੇ ਕਿੰਨੇ ਗੁੰਮ ਹੋਏ, ਕਿਸ ਤਰ੍ਹਾਂ ਗੁੰਮ ਹੋਏ, ਕੀ ਹੈ, ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਵੀ ਕੋਈ ਇਹ ਕੱਲੀਆਂ ਕਹਿਰੀਆਂ ਘਟਨਾਵਾਂ ਆਪਸ 'ਚ ਬਿਨਾਂ ਜੁੜੇ ਘਟਨਾਵਾਂ ਨੇ ਜਾਂ ਕੋਈ ਇੱਕ ਨੈਟਵਰਕ ਇਸ ਤੇ ਕੰਮ ਕਰਦਾ ਹੈਗਾ। ਹੁਣ ਉਹਨਾਂ ਨੂੰ ਹਦਾਇਤ ਇਹ ਕੀਤੀ ਹੈ। ਕੁਝ ਸੂਬਿਆਂ ਨੇ ਇਹ ਡਾਟਾ ਦਿੱਤਾ ਨਹੀਂਗਾ, ਉਹਨਾਂ ਨੂੰ ਵੀ ਝਾੜ ਪਾਈ ਹੈ ਵੀ ਤੁਹਾਡੇ ਖਿਲਾਫ ਬਹੁਤ ਸਖਤ ਹੁਕਮ ਪਾਸ ਕਰ ਦਿੱਤੇ ਜਾਣਗੇ। ਇਹ ਜਿਹੜਾ ਬੈਂਚ ਹੈ, ਜਸਟਿਸ BV ਨਾਗਰਤਨਾ ਤੇ ਉਜਵਲ ਭੁਈਆਂ ਦਾ ਬੈਂਚ ਹੈ, ਉਹਨਾਂ ਨੇ ਇਹ ਸਖਤ ਹਦਾਇਤਾਂ ਕੱਲ੍ਹ ਕੀਤੀਆਂ ਨੇ ਬੱਚਿਆਂ ਦੇ ਗੁੰਮ ਹੋਣ ਤੇ। ਅਗਲੀ ਗੱਲ, ਜੰਮੂ ਕਸ਼ਮੀਰ ਦੀ ਅਸੈਂਬਲੀ ਦਾ ਸੈਸ਼ਨ ਚੱਲ ਰਿਹਾ, ਉੱਥੇ ਇੱਕ ਸਵਾਲ ਦੇ ਜਵਾਬ 'ਚ ਮੁੱਖ ਮੰਤਰੀ ਨੇ ਦੱਸਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਹੈ ਜਿਹੜੀ ਉਹ 6.7% ਹੈ, ਜਦ ਕਿ ਦੇਸ਼ ਭਰ ਦੇ ਵਿੱਚ ਕੁੱਲ ਔਸਤ ਜਿਹੜੀ ਹੈ ਉਹ 3.5% ਹੈ, 3.5%। ਜਾਣੀ ਜੰਮੂ ਕਸ਼ਮੀਰ ਦੇ ਵਿੱਚ ਬੇਰੁਜ਼ਗਾਰੀ ਨੈਸ਼ਨਲ ਐਵਰੇਜ ਨਾਲੋਂ, ਕੁੱਲ ਔਸਤ ਨਾਲੋਂ ਲਗਭਗ ਦੁੱਗਣੀ ਹੈ। ਸੋ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਇਹ ਜਿਹੜਾ ਹੈ ਬੜੇ ਮਾੜੇ ਹਾਲਾਤ ਹੁੰਦੇ ਹੈ ਜਿਹਦੇ 'ਚ ਨੌਜਵਾਨ ਕਿਸੇ ਇੱਧਰ ਉੱਧਰ ਹੋ ਸਕਦੇ ਹੁੰਦੇ ਹੈ। ਸੋ ਇਹ ਇੱਕ ਚਿੰਤਾ ਦੀ ਗੱਲ ਹੈਗੀ ਹੈ ਕਿ ਅਸੀਂ ਸਾਰੇ ਦੇਸ਼ ਦੇ ਵਿੱਚ ਹੀ ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਰਹੇ, ਕੁਝ ਥਾਵਾਂ ਦੇ ਉੱਤੇ ਇਹ ਹਾਲਤ ਹੋਰ ਮਾੜੀ ਹੈ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਹੈ, ਅਸਾਮ ਦੇ ਵਿੱਚ ਇੱਕ BLO ਹੈ ਕੁੜੀ ਸਿਮੋਨਾ ਰਹਿਮਾਨ, ਉਸ ਨੇ ਇੱਕ ਬਿਆਨ ਦਿੱਤਾ ਸੀ ਕੁਝ 4-5 ਦਿਨ ਪਹਿਲਾਂ ਕਿ ਮੈਨੂੰ ਮੇਰੇ ਤੇ ਧੱਕੇ ਨਾਲ ਜਿਹੜੇ BJP ਦੇ ਆਗੂ ਨੇ ਮੁਸਲਮਾਨਾਂ ਦੀਆਂ ਵੋਟਾਂ ਕੱਟਣ ਲਈ ਜਿਹੜੇ ਉਹ ਫਾਰਮ ਭਰੇ ਜਾਂਦੇ ਆ ਹੋਰ ਹੈ, ਉਹ ਉਹਦੇ ਲਈ ਦਬਾਅ ਪਾਉਂਦੇ ਆ ਤੇ ਮੈਂ ਉਹ ਦਬਾਅ ਮੰਨਣਾ ਨਹੀਂ ਗਾ। ਉਹਨੇ ਇਹ ਸ਼ਰੇਆਮ ਕਿਹਾ ਸੀ। ਕੱਲ੍ਹ ਅਸਾਮ ਸਰਕਾਰ ਨੇ ਨਾ ਸਿਰਫ ਉਹਨੂੰ BLO ਦੀ ਡਿਊਟੀ ਤੋਂ ਹਟਾਇਆ ਹੈ, ਬਲਕਿ ਉਹ ਜਿਹੜੀ ਨੌਕਰੀ ਕਰਦੀ ਹੈ ਟੀਚਰ ਦੀ, ਉਹਦੇ ਤੋਂ ਵੀ ਉਹਨੂੰ ਹਟਾਇਆ ਗਾ। ਅਸੀਂ ਇਸ ਘਟਨਾ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਅਸਾਮ ਇੱਕ ਅਜਿਹਾ ਸੂਬਾ ਬਣਿਆ ਹੋਇਆ ਯੂਪੀ ਤੋਂ ਬਾਅਦ, ਉੱਤਰਾਖੰਡ ਤੋਂ ਬਾਅਦ, ਜਿੱਥੇ ਮੁਸਲਮਾਨ ਵਿਰੋਧੀ ਜਿਹੜਾ ਪ੍ਰਚਾਰ ਹੈ ਉਹ ਸਿਰੇ ਤੇ ਹੈ। ਤੇ ਇਸ ਘਟਨਾ ਨੂੰ ਵੀ ਅਸੀਂ ਇਸ ਦੇ ਨਾਲ ਜੋੜ ਕੇ ਹੀ ਦੇਖਦੇ ਹਾਂ, ਕਿਉਂਕਿ ਉੱਥੇ ਜਿਹੜੀਆਂ ਵੋਟਾਂ ਕੱਟਣ ਦੀ ਓਪਨ ਕਾਲ ਦਿੱਤੀ ਹੋਈ ਹੈ ਹਿਮੰਤ ਬਿਸਵਾ ਸ਼ਰਮਾ ਨੇ, ਤੇ ਉਹ ਕਾਲ ਨੂੰ ਲਾਗੂ ਕਰਾਉਣ ਲਈ ਉਹ BLOs ਰਾਹੀਂ, ਇਹ ਤਾਂ ਬੋਲ ਪਈ ਕੁੜੀ, ਜਿਹੜੇ ਨਹੀਂ ਬੋਲੇ ਲੋਕ ਉਹਨਾਂ ਤੋਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਵੋਟਾਂ ਕਟਾਤੀਆਂ ਹੋਣਗੀਆਂ। ਸੋ ਇਹ ਇੱਕ ਬੜਾ ਵੱਡਾ ਮੁੱਦਾ ਹੈਗਾ, ਅਸੀਂ ਸਮਝਦੇ ਹਾਂ ਕਿ ਇਹਦੇ ਤੇ ਵੀ ਜਾਗਰੂਕਤਾ ਦੀ ਸਾਨੂੰ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।